ਸਾਰੀਆਂ ਭੈਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਨੂੰ ਜਾਣ ਕੇ ਖੁਸ਼ੀ ਹੋਊਗੀ ਭੈਣੋ ਕਿ ਅਰਸ਼ ਕਲੈਕਸ਼ਨ ਬੈਂਕ ਰੋਡ ਤੇ ਪਹਿਲੀ ਮੰਜ਼ਿਲ ਤੇ ਸੇਲ ਕਾਊਂਟਰ ਖੁੱਲ ਗਿਆ ਹੈ। ਮਤਲਬ ਕਿ ਸੇਲ ਕਾਊਂਟਰ ਹੈ ਜਿਹੜਾ, ਉਹ ਹਮੇਸ਼ਾ ਤੁਹਾਨੂੰ ਸਸਤੇ ਤੇ ਵਧੀਆ ਸੂਟ ਸੇਲ ਦੇ ਰੇਟਾਂ ਤੇ, ਘੱਟ ਤੋਂ ਘੱਟ ਅੱਧ ਰੇਟਾਂ ਤੇ ਸੂਟ ਮਿਲਿਆ ਕਰਨਗੇ, ਜਿਸ ਦੀ ਸ਼ੁਰੂਆਤ ਅਸੀਂ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਕਰਨ ਜਾ ਰਹੇ ਹਾਂ। ਤੇ ਪਹਿਲਾ ਜਿਹੜਾ ਸਟਾਕ ਅਸੀਂ ਤੁਹਾਨੂੰ ਲਿਆ ਕੇ ਦਿੱਤਾ ਹੈ, ਉਹ ਤੁਹਾਡੇ ਸਾਹਮਣੇ ਹੈ। ਇਹਨਾਂ ਸੂਟਾਂ ਦੇ ਵਿੱਚੋਂ ਕੋਈ ਸੂਟ ਤੁਸੀਂ ਚੁਣ ਕੇ ਲਿਜਾ ਸਕਦੇ ਹੋ ਸਿਰਫ ਛੇ ਸੌ ਰੁਪਏ ਦਾ। ਜੀ ਹਾਂ, ਕੋਈ ਸੂਟ ਲੈ ਲਓ ਸਿਰਫ ਛੇ ਸੌ ਰੁਪਈਆ, ਛੇ ਸੌ, ਛੇ ਸੌ। ਆਓ ਤੇ ਮੇਲਾ ਲੁੱਟ ਕੇ ਲੈ ਜਾਓ। Thank you, Sat Sri Akal.